ਦੇਖੋ ਜੀ ਸਾਡਾ ਨਾ ਪਹਿਲਾਂ ਦਾ ਕੁਝ ਲੈਣ ਦੇਣ ਹੈਗਾ ਸੀ ਜਿਸ ਕਰਕੇ ਸਾਡੀ ਗੱਲਬਾਤ ਚੱਲਦੀ ਪਈ। ਸਵਾਸਥਿਕ ਹਸਪੀਟਲ ਉਹਨਾਂ ਦਾ ਇਕੱਲਿਆਂ ਦਾ ਨਹੀਂ ਹੈਗਾ। ਇਹ 28 ਫਰਵਰੀ 2025 ਨੂੰ ਸਾਡਾ ਮੇਰਾ ਔਰ ਡਾਕਟਰ ਰਿਤਿਕਾ ਦਾ ਦੋਵਾਂ ਦੀ ਸਾਡਾ ਭਾਈਵਾਲੀ ਦਾ ਕੰਮ ਹੈਗਾ। ਇਹ 28 ਫਰਵਰੀ 2025 ਨੂੰ ਸਾਡੀ ਦੋਨਾਂ ਦੇ ਵਿੱਚ ਪਾਰਟਨਰਸ਼ਿਪ ਢੀਡ ਲਿਖੀ ਗਈ ਹੈ। ਮੈਂ ਇਸ ਕੰਮ ਨੂੰ ਇਸ ਬਿਲਡਿੰਗ ਨੂੰ ਬਣਾਉਣ ਵਾਸਤੇ ਸਾਰੀ ਮਸ਼ੀਨਰੀ ਲਿਆਉਣ ਵਾਸਤੇ ਡਾਕਟਰ ਸੰਦੀਪ ਸ਼ਰਮਾ ਨੇ ਮੇਰੇ ਕੋਲ ਆ 35 ਲੱਖ ਰੁਪਏ। ਇਹ ਲੋਕਾਂ ਨੇ ਸਾਡੇ ਨਾਲ ਹੋਰ ਗਲਤ ਕਰਨ ਲਈ ਝੂਠੀ ਛੱਪੀ ਬਣਵਾਈ ਜੋ ਕਿ ਵੀਡੀਓ ਦੇ ਵਿੱਚ ਸਾਫ਼ ਦਿਖਦਾ ਵਾ ਕਿ ਕੁੱਟਮਾਰ ਕਿੰਨਾ ਨਾ ਹੁੰਦੀ ਪਈ ਹੈ। ਹਸਪੀਟਲ ਚੱਲਣ ਲੱਗਾ ਬਹੁਤ ਵਧੀਆ ਕਿਉਂਕਿ ਮੇਰੀ ਮੈਨੇਜਮੈਂਟ ਬਹੁਤ ਵਧੀਆ ਸੀ ਉੱਥੇ। ਇਹ ਸਾਰਾ ਕੰਮ ਮੈਂ ਚਲਾ ਰਿਆ ਸੀਗਾ ਉੱਥੇ। ਇਹਨਾਂ ਨੂੰ ਆ ਗਿਆ ਲਾਲਚ ਵੀ ਹੁਣ ਪੈਸੇ ਬਹੁਤ ਬਚਣ ਲੱਪੇ ਆ। ਅਸੀਂ ਕਿਸ ਤਰੀਕੇ ਹਰਪ੍ਰੀਤ ਨੂੰ ਇੱਥੋਂ ਬਾਹਰ ਕੱਢਦੀਏ ਇਹ ਹਰ ਰੋਜ਼ ਕੋਈ ਨਾ ਕੋਈ ਨਵੀਆਂ ਸਕੀਮਾਂ ਘੜਨ ਲਾਪੇ। ਇਹ ਕਦੀ ਮੈਨੂੰ ਤੰਗ ਕਰਦੇ ਸੀ, ਇਹ ਮੈਨੂੰ ਕੰਮ ਨਹੀਂ ਸੀ ਕਰਨ ਦਿੰਦੇ। ਇੱਕ ਇਹਦੀ ਮਾਸੀ ਦਾ ਮੁੰਡਾ ਆ ਉਹ ਡਰੱਗਸ ਲੈਂਦਾ ਆ। ਉਹ ਮੈਨੂੰ ਬਹੁਤ ਜ਼ਿਆਦਾ ਉੱਥੇ ਤੰਗ ਪਰੇਸ਼ਾਨ ਕਰਦਾ ਰਿਹਾ। ਪਰ ਉਹਨਾਂ ਨੇ ਮੇਰੀ ਵਾਈਫ ਦੇ ਨਾਲ ਗਲਤ ਸ਼ਬਦਾਵਲੀ ਵਰਤੀ ਜਿਸ ਵਿੱਚ ਮੈਂ ਵਿੱਚ ਆਇਆ ਤੇ ਮੇਰੇ ਤੇ ਉਹਨਾਂ ਨੇ ਹੱਥ ਚੁੱਕਿਆ ਤੇ ਫੁੱਟ ਮਾਰ ਕਰਨੀ ਸ਼ੁਰੂ ਕਰ ਦਿੱਤੀ। ਇਹਨਾਂ ਨੇ ਮੈਨੂੰ ਆਣ ਕੇ ਧੰਕੀ ਦਿੱਤੀ ਵੀ ਅੱਜ ਤੈਨੂੰ ਤੇਰੇ ਘਰ ਦੇ ਇਥੋਂ ਮਰੇ ਨੂੰ ਚੌਕੇ ਖੜਨਗੇ ਫਿਰ ਮੈਂ ਡਰ ਗਿਆ ਜੀ ਮੈਂ ਆਪਣੇ ਭਰਾ ਨੂੰ ਫੋਨ ਕਰਤਾ ਜਿੰਨਾ ਚਿਰ ਮੇਰਾ ਭਰਾ ਆਇਆ ਵਾ ਇਹ ਉੱਥੇ ਪਹੁੰਚ ਚੁੱਕੇ ਸੀ ਇਹਨਾਂ ਨੇ ਆਉਂਦਿਆਂ ਹੀ ਮੈਨੂੰ ਗਾਲੀ ਗਲੋਚ ਕਰਨਾ ਸ਼ੁਰੂ ਕਰਤਾ ਪਹਿੰਦਿਆਂ ਹੀ ਸੰਦੀਪ ਨੇ ਆਪਣੀ ਦਸਤੀ ਕਿਰਪਾਨ ਦੇ ਨਾਲ ਮੇਰੇ ਤੇ ਵਾਰ ਕੀਤਾ ਜੀ ਮਰੀਜ਼ ਹਰਪੀਤ ਸਿੰਘ ਜੀ ਉਪੜੇ ਕੋ ਗੜਾਈ ਝਗੜੇ ਦੇ ਕੇਸਸ ਨੂੰ ਆਇਆ ਦੀ ਸੱਟਾਂ ਲੱਗੀਆਂ ਹੋਈਆਂ ਸੀਗੀਆਂ ਇਹ ਜਿਹਨੇ ਕਿਹਾ ਕਿ ਸੱਟਾਂ ਝੂਠੀਆਂ ਆ ਸੱਚੀਆਂ ਇਹਦੇ ਬਾਰੇ ਸਾਨੂੰ ਕੋਈ ਨੌਲੇਜ ਨਹੀਂ ਹੈ ਪੁਲਿਸ ਤੋਂ ਪੁੱਛੀ ਨਾਲ ਉਹ ਦੇਖਦੇ ਡਾਕਟਰ ਸੰਦੀਪ ਸ਼ਰਮਾ ਉਹਨਾਂ ਦੇ ਬਿਆਨਾਂ ਦੇ ਉੱਤੇ 101 ਮਕਦਮਾ ਨੰਬਰ 5825 ਬੰਦੀਆਂ ਤਰ੍ਹਾਂ ਮਤਾਂ ਦਰਜ ਕੀਤਾ ਆ ਤੇ ਦੂਸਰੀ ਪਾਰਟੀ ਨੇ ਵੀ ਐਮਐਲਆਰ ਆਈ ਉਹਦੇ ਬਾਰੇ ਦੁਜੀਏ ਕਰ ਰਹੇ ਆ ਵੈਰੀਫਾਈਡ ਦੋ ਉਹਨਾਂ ਦੇ ਵਿਰੋਧ ਮਤਾਫੇ ਕਰਵਾ ਲਿਆ ਜਾਏ ਕਿ ਜਿਹੜੇ ਸਾਡੇ ਕੋਲ ਸਬੂਤ ਨੇ ਪੁਖਤਾ ਕਿ ਸਾਡੇ ਖਿਲਾਫ ਝੂਠੀ ਸ਼ਬੀ ਬਣੀ ਗਈ ਆ ਡਾਕਟਰ ਸਾਹਿਬ ਨੇ ਗਲਤ ਕੀਤਾ ਹੈਗਾ ਜੋ ਉੱਥੇ ਵੀ ਮੈਡੀਕਲ ਅਫਸਰ ਹੈਗੇ ਆ ਉਹਨਾਂ ਨੇ ਸਾਡੇ ਖਿਲਾਫ ਗਲਤ ਪਰਚਾ ਦਾਖਲ ਕਰਵਾ ਕੇ ਸਾਡੇ ਨਾਲ ਬੇਇਨਸਾਫੀ ਹੁੰਦੀ ਪਈ ਆ ਤਹੀਂ ਇਹੀ ਅਪੀਲ ਕਰਾਂਗੇ ਕਿ ਸਾਡੇ ਨਾਲ ਇਨਸਾਫ ਕੀਤਾ ਜਾਵੇ ਇਸ ਜਿਹੜੀ ਸ਼ਬੀ ਨੂੰ ਰੱਦ ਕੀਤਾ ਜਾਵੇ ਕਿਉਂਕਿ ਅਸੀਂ ਦੋਵੇਂ ਹੀ ਪੇਸ਼ੇ ਤੋਂ ਡਾਕਟਰ ਹੈਗੇ ਆ ਤੇ ਆਪਣਾ ਕੰਮ ਬੜੀ ਇਮਾਨਦਾਰੀ ਨਾਲ ਕਰਦੇ ਪਏ ਆ ਇੱਥੇ ਤੇ ਨਾ ਹੀ ਸਾਡਾ ਇੱਥੇ ਕਿਸੇ ਨਾਲ ਵੈਰ ਸੀ ਨਾ ਕੋਈ ਗੱਲ ਸੀ ਆਪਾਂ ਇਹ ਚੱਕਰ ਚ ਪੈਣਾ ਹੀ ਨਹੀਂ ਚਾਹੁੰਦੇ ਸੀ ਪਰ ਸਾਡੇ ਨਾਲ ਗਲਤ ਹਰਕਤ ਆਣ ਕੇ ਸਾਡੇ ਹਸਪੀਟਲ ਦੇ ਵਿੱਚ ਸਾਡੇ ਤੇ ਜਾਣ ਲਿਆ ਹਮਲਾ ਕੀਤਾ ਗਿਆ ਮੇਰੇ ਸਿਰ ਦੇ ਵਿੱਚ ਪਿਸਤਲ ਦੀ ਬੱਟ ਵੀ ਮਾਰੀ ਗਈ ਹੈ ਜੋ ਕਿ ਕੈਮਰੇ ਦੇ ਵਿੱਚ ਸਾਫ਼ ਦਿਖਦਾ ਪਿਆ ਅਸੀਂ ਇਹੀ ਚਾਹੁੰਦੇ ਹਾਂ ਕਿ ਜਿਹੜੀ ਛੱਬੀ ਸਾਡੇ ਖਿਲਾਫ ਹੋਈ ਹੈ ਜਿਹੜੀ ਧੜਾ ਲਾਈ ਹੋਈ ਹੈ ਉਹ ਗਲਤ ਹੈ ਗਈ ਆ ਸਾਡੇ ਉੱਪਰ ਗਲਤ ਤਰੀਕੇ ਨਾਲ ਕੀਤਾ ਗਿਆ ਸਾਰਾ ਜੋ ਵੀ ਹੈਗਾ ਤੇ ਉਸ ਨੂੰ ਰੱਦ ਕੀਤਾ ਜਾਵੇ ਸਾਡੀ ਇਹੀ ਅਪੀਲ ਹੈਗੀ ਤੇ ਮਾਨ ਸਰਕਾਰ ਨੂੰ ਇਹੀ ਅਪੀਲ ਕਰਾਂਗੇ ਕਿ ਇਸ ਤਰ੍ਹਾਂ ਦੀ ਜਿਹੜੀ ਲੋਕਾਂ ਨਾਲ ਧੱਕਾ ਸ਼ਾਈ ਕੰਮ ਹੋਣਿਆ ਉਹਨਾਂ ਨੂੰ ਰੋਕਿਆ ਜਾਵੇ ਤੇ ਅਸੀਂ ਡਾਕਟਰ ਅਸੀਂ ਆਪ ਡਾਕਟਰਾਂ ਪੇਸ਼ੇ ਤੇ ਸਾਡੇ ਖਿਲਾਫ ਜਿਹੜੇ ਡਾਕਟਰਾਂ ਨੇ ਹੀ ਗਲਤ ਹਰਕਤ ਕੀਤੀ ਹੈ ਉਹਨਾਂ ਤੇ ਵੀ ਕਾਰਵਾਈ ਕੀਤੀ ਜਾਵੇ ਯਾਰ ਇਸ ਨੇ ਵੀ ਔਰ ਜਿਹਨੂੰ ਆਪਾਂ ਚੜ੍ਹਾਇਆ ਉਹ ਅਗਲੇ ਦਿਨ ਸਤ ਨੂੰ ਕਰ ਰਹੇ ਨੇ ਵੇਖੋ ਦਾਖਲ ਦਾ ਸਾਨੂੰ ਪ੍ਰੋਪਰ ਪਤਾ ਨਹੀਂ ਹੈਗਾ ਕਿ ਕਿਦੋਂ ਦਾਖਲ ਹੋਏ ਨੇ ਇੰਨਾ ਕਿ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਅਗਲੇ ਦਿਨ ਜਾ ਕੇ ਸਵੇਰੇ ਦਾਖਲ ਹੋਏ ਨੇ ਜੋ ਸਾਨੂੰ ਇਨਫੋਰਮੇਸ਼ਨ ਉੱਥੇ ਮਿਲੀ ਤੇ ਸੱਟ ਜੇ ਅਸੀਂ ਸਾਡੇ ਉਸ ਟਾਈਮ ਸੱਟਾਂ ਲੱਗੀਆਂ ਵਾ ਤੇ ਇਹ ਵੀ ਉਸ ਟਾਈਮ ਜਾਣਾ ਚਾਹੁੰ ਜਾਂ ਸਕਦੇ ਸੀ ਜੇ ਇਹਨਾਂ ਦੇ ਸੱਟ ਲੱਗੀ ਹੁੰਦੀ ਪਰ ਕੈਮਰੇ ਦੇ ਵਿੱਚ ਸਾਰਾ ਰਿਕਾਰਡ ਹੈਗਾ ਜਦੋਂ ਇਹਨਾਂ ਨੇ ਸਾਨੂੰ ਕੁੱਟਮਾਰ ਕਰਕੇ ਫਿਰ ਸਾਡੇ ਅੰਦਰ ਹਸਪੀਟਲ ਦੇ ਦੁਬਾਰਾ ਅੰਦਰ ਆਣ ਕੇ ਗਾਲੀ ਕਲੋਚ ਕੀਤਾ ਵਾ ਫਿਰ ਵਾਪਸ ਗਏ ਨੇ ਬਿਲਕੁਲ ਠੀਕ ਹੈਗੇ ਸੀ ਇਹਨਾਂ ਨੂੰ ਕੋਈ ਵੀ ਇਦਾਂ ਦੀ ਛੱਟਪੇਟ ਨਹੀਂ ਲੱਗੀ ਕਿਉਂਕਿ ਅਸੀਂ ਸਾਡੇ ਅਸੀਂ ਆ ਬੇਅਥੇ ਹਾਂ ਸਾਡੇ ਕੋਲ ਕੋਈ ਚੀਜ਼ ਨਹੀਂ ਸੀ ਮੇਰੀ ਵਾਈਫ ਮੇਰੇ ਮਦਰ ਸਾਰੇ ਹੀ ਮੈਨੂੰ ਛਡੋਂਦੇ ਪਏ ਸੀ ਕਿਉਂਕਿ ਉਹਨਾਂ ਦਾ ਹਮਲਾ ਹੀ ਮੇਰੇ ਤੇ ਉੱਤੇ ਜ਼ਿਆਦਾ ਹੋ ਗਿਆ ਸਰ ਸਰ ਉਹਨਾਂ ਦੇ ਵੀ ਸ਼ੇਰ ਹੈਗਾ ਸ਼ੇਰ ਜਿਹੜਾ ਹੈਗਾ ਉਹ ਜਿਹੜੀ ਡੀਡ ਹੈਗੀ ਆ ਉਹ 35% ਦੇ ਹੈਗੀ ਆ ਠੀਕ ਹੈ ਸਾਡੀ ਉਹਨਾਂ ਨਾਲ ਗੱਲਬਾਤ ਹੋਈ ਸੀ ਕਿ ਆਪਾਂ ਇਸ ਡੀਡ ਨੂੰ ਡਿਸਕਲੋਜ਼ ਕਰਨਾ ਹੈਗਾ। ਹਲੋ ਕਾਲ ਹੀ ਫਾਈਨਲ ਨਹੀਂ ਹੋਈ। ਫਾਈਨਲੀ ਕਰਨ ਲਈ ਆਪਾਂ ਇਹ ਗੱਲਬਾਤ ਚੱਲਦੀ ਪਈ ਸੀ। ਝਗੜੇ ਦਾ ਇਸ਼ੂ ਕੀ ਵਾਲਾ? ਝਗੜੇ ਦਾ ਇਸ਼ੂ ਤੁਹਾਨੂੰ ਦੱਸਿਆ ਹੈਗਾ ਕਿ ਪੈਸੇ ਦਾ ਲਾਂਨ ਦੇਣ ਨੂੰ। ਉਹ ਉਹ ਕਿਹੜਾ ਹੈ ਹਰ ਪੀਸ ਜਿਹੜਾ ਉਹ ਉਹ ਵੀ ਆਪਣੇ ਕ੍ਰਾਈਟੇਰੀਆ ਦੇ ਕੇ ਕਰਿਆ ਸੀਗਾ ਕਿ 35% ਮੇਰਾ 65% ਦਾ ਹਾਂਜੀ ਪਾਣੀ ਇਹ ਡਿਸਪੋਜ਼ ਕਰਨਾ ਸੀ ਹਾਂਜੀ ਹਾਂਜੀ ਬੈਟ ਨੂੰ ਲੈ ਕੇ ਚੱਲਾ ਪਰ ਹਾਂਜੀ ਹਾਂਜੀ ਉਹ ਕਾਲਾ ਦੀ ਫਾਈਨਲ ਨਹੀਂ ਹੋਈ ਨਹੀਂ ਫਾਈਨਲ ਨਹੀਂ ਹੋਈ ਸੀ ਫਾਈਨਲ ਹੋ ਚੁੱਕੀ ਸੀ ਪੈਸੇ ਦੀ ਹੀ ਪ੍ਰਕਿਰਿਆ ਚੱਲਦੀ ਰਹੀ ਸੀ ਹਾਂ ਉਸ ਦੇ ਨਾਲ ਕੁਝ ਬੰਦੇ ਆਏ ਜਿਨ੍ਹਾਂ ਦੇ ਨਾਲ ਇਹ ਗੱਲ ਵੱਧਦੀ ਵੱਦੀ ਵੱਧ ਗਈ ਹਾਂ ਇਸ ਸਵਾਸਥਿਕ ਹਸਪਤਾਲ ਆਰੇ ਸੰਦੀਪ ਪ੍ਰੋਫੈਸਰ ਵੀ ਨੇ ਹੀ ਕੋਸ਼ਿਸ਼ ਆ ਕਰਤੀ ਵੀ ਸਾਡੇ ਨਾਲ ਆੜ ਕੇ ਫਸ ਤੱਕ ਝਗੜਾ ਕੀਤਾ ਵੀ ਆ ਮੈਟਰ ਦਾ ਪਹਿਲੇ ਤੇ ਗੱਲ ਇਹ ਆ ਜੀ ਸਵਾਸਥਿਕ ਹਸਪਤਲ ਉਹਨਾਂ ਦਾ ਕੱਲਿਆਂ ਦਾ ਨਹੀਂ ਹੈਗਾ ਇਹ 28 ਫਰਵਰੀ 2025 ਨੂੰ ਸਾਡਾ ਮੇਰਾ ਔਰ ਡਾਕਟਰ ਰਿਤਿਕਾ ਦਾ ਦੋਵਾਂ ਦੀ ਸਾਡਾ ਭਾਈਵਾਲੀ ਦਾ ਕੰਮ ਹੈਗਾ ਇਹ 28 ਫਰਵਰੀ 2025 ਨੂੰ ਸਾਡੀ ਦੋਨਾਂ ਦੇ ਵਿੱਚ ਪਾਰਟਨਰਸ਼ਿਪ ੀਡ ਲਿਖੀ ਗਈ ਹੈ ਮੈਂ ਇਸ ਕੰਮ ਨੂੰ ਇਸ ਬਿਲਡਿੰਗ ਨੂੰ ਬਣਾਉਣ ਵਾਸਤੇ ਸਾਰੀ ਮਸ਼ੀਨਰੀ ਲਿਆਉਣ ਵਾਸਤੇ ਡਾਕਟਰ ਸੰਦੀਪ ਸ਼ਰਮਾ ਨੇ ਮੇਰੇ ਕੋਲ ਆ 35 ਲੱਖ ਰੁਪਈਆ ਇਹ ਸਾਰਾ ਔਨ ਰਿਕਾਰਡ ਹੈਗਾ ਸਾਡੇ ਕੋਲ ਪੇਪਰਸ ਹੈਗੇ ਨੇ ਰੈਂਟ ਡੀਡ ਲਿਖੀ ਆ ਇਹਨਾਂ ਨੇ ਫਿਰ ਉਹ ਜਿਹੜੀ ਬਿਲਡਿੰਗ ਹੈ ਮੈਨੂੰ 10 ਸਾਲੀ ਰੈਂਟ ਤੇ ਲੈ ਕੇ ਦਿੱਤੀ ਆ ਸਾਡਾ ਉਹਦੇ ਵਿੱਚ ਮੇਰਾ ਹਿੱਸਾ ਹੈਗਾ 35% ਮੈਂ ਇਸ ਕਰਕੇ ਉੱਤੇ ਹਰ ਰੋਜ਼ ਆਪਣੇ ਕੰਮ ਤੇ ਜਾਂਦਾ ਸੀਗਾ ਸਵੇਰ ਤੋਂ ਲੈ ਕੇ ਰਾਤ ਤੱਕ ਮੈਂ ਆਪਣੇ ਉੱਤੇ ਕੰਮ ਤੇ ਹੁੰਦਾ ਉਹਨ ਗੱਲ ਇਹ ਹੋਈ ਕਿ ਹਸਪੀਟਲ ਚੱਲਣ ਲੱਪਿਆ ਬਹੁਤ ਵਧੀਆ ਕਿਉਂਕਿ ਮੇਰੀ ਮੈਨੇਜਮੈਂਟ ਬਹੁਤ ਵਧੀਆ ਸੀ ਉੱਥੇ ਇਹ ਸਾਰਾ ਕੰਮ ਮੈਂ ਚਲਾ ਰਿਆ ਸੀਗਾ ਉੱਥੇ ਇਹਨਾਂ ਨੂੰ ਆ ਗਿਆ ਲਾਲਚ ਵੀ ਹੁਣ ਪੈਸੇ ਬਹੁਤ ਬਚਣ ਲੱਪੇ ਆ ਤੇ ਅਸੀਂ ਕਿਸ ਤਰੀਕੇ ਹਰਪ੍ਰੀਤ ਨੂੰ ਇੱਥੋਂ ਬਾਹਰ ਕੱਢ ਦਈਏ ਇਹ ਹਰ ਰੋਜ਼ ਕੋਈ ਨਾ ਕੋਈ ਨਵੀਆਂ ਸਕੀਮਾਂ ਘੜਨ ਲੱਪੇ ਇਹ ਕਦੀ ਮੈਨੂੰ ਤੰਗ ਕਰਦੇ ਸੀ ਇਹ ਮੈਨੂੰ ਕੰਮ ਨਹੀਂ ਸੀ ਕਰਨ ਦਿੰਦੇ ਇੱਕ ਇਹਦੀ ਮਾਸੀ ਦਾ ਮੁੰਡਾ ਆ ਉਹ ਡਰੱਗਸ ਲੈਂਦਾ ਆ ਉਹ ਮੈਨੂੰ ਬਹੁਤ ਜ਼ਿਆਦਾ ਉੱਥੇ ਤੰਗ ਪਰੇਸ਼ਾਨ ਕਰਦਾ ਰਿਹਾ ਜੋ ਕਿ ਉਹਦਾ ਉਸ ਹਸਪੀਟਲ ਦੇ ਵਿੱਚ ਇੰਟਰਫੇਅਰ ਕਰਨਾ ਕੋਈ ਮਤਲਬ ਨਹੀਂ ਹੈਗਾ ਫਿਰ ਇਹਦਾ ਸੰਦੀਪ ਦੇ ਫਾਦਰ ਬਲਵਿੰਦਰ ਸ਼ਰਮਾ ਉਹ ਆਣ ਕੇ ਮੈਨੂੰ ਉੱਥੇ ਤੰਗ ਪਰੇਸ਼ਾਨ ਕਰਦੇ ਰਹੇ ਫਿਰ ਇਹਨਾਂ ਨੇ ਮੈਨੂੰ 4 ਤਰੀਕ ਨੂੰ WhatsApp ਤੇ ਮੇਰੇ ਕੋ ਸਾਰੇ ਪ੍ਰੂਫ ਹੈਗੇ ਨੇ ਇਹਨਾਂ ਨੇ 4 ਤਰੀਕ ਨੂੰ ਮੈਨੂੰ WhatsApp ਤੇ ਮੈਸੇਜ ਕੀਤਾ ਡਾਕਟਰ ਦਿੱਤਿਕਾ ਨੇ ਕਿ ਆਣ ਕੇ ਆਪਣੇ ਪੈਸੇ ਲੈ ਜਾ 15 ਲੱਖ ਰੁਪਿਆ ਚੈੱਕ ਤੇ 20 ਲੱਖ ਰੁਪਿਆ ਕੈਸ਼ ਜੋ ਕਿ ਮੈਂ ਇਹਨਾਂ ਨੂੰ ਸਾਫ਼ ਮਨਾਂ ਕਰਦਾ ਵੀ ਮੈਂ ਇੱਥੇ ਕੰਮ ਕਰਨਾ ਆ ਮੈਂ ਇੱਥੇ ਭਾਈਵਾਲੀ ਕਰਨੀ ਆ ਤੁਸੀਂ ਮੈਨੂੰ ਕੱਢਣ ਕਿਉਂ ਦੇ ਜੇ ਚਲੋ ਉਸ ਦਿਨ ਅਸੀਂ ਘਰ ਆ ਗਿਆ ਮੈਂ ਅਗਲੇ ਦਿਨ 5 ਤਰੀਕ ਨੂੰ ਜਿਸ ਦਿਨ ਸਾਡਾ ਝਗੜਾ ਹੋਇਆ ਫਿਰ ਡਾਕਟਰ ਦਿੱਤੀ ਕਾ ਤਾਂ ਮੈਨੂੰ ਮੈਸੇਜ ਆਇਆ ਵਾ ਵੀ ਆਣ ਕੇ ਆਪਣੇ ਪੈਸੇ ਲੈ ਜਾ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਤਾਂ ਸਵੇਰ ਦਾ ਹਸਪੀਟਲ ਹੀ ਆ ਤੇ ਮੈਂ ਕੱਲਾ ਸੀਗਾ ਇੰਨੇ ਨੂੰ ਇਹਦਾ ਘਰ ਵਾਲਾ ਡਾਕਟਰ ਸੰਦੀਪ ਸ਼ਰਮਾ ਇਹਦੀ ਮਾਸੀ ਦਾ ਮੁੰਡਾ ਇਹਦਾ ਫਾਦਰ ਬਲਵਿੰਦਰ ਪਾਲ ਤੇ ਦੋ ਹੋਰ ਮੁੰਡੇ ਸੀ ਜਿਨ੍ਹਾਂ ਨੂੰ ਮੈਂ ਨਹੀਂ ਪਛਾਣਦਾ ਜਿਨ੍ਹਾਂ ਦੇ ਮੈਂ ਨਾਂ ਨਹੀਂ ਜਾਣਦਾ ਇਹਨਾਂ ਨੇ ਮੈਨੂੰ ਆਣ ਕੇ ਧਮਕੀ ਦਿੱਤੀ ਵੀ ਅੱਜ ਤੈਨੂੰ ਤੇਰੇ ਘਰ ਦੇ ਇਥੋਂ ਮਰੇ ਨੂੰ ਚੁੱਕ ਕੇ ਖੜਨਗੇ ਫਿਰ ਮੈਂ ਡਰ ਗਿਆ ਜੀ ਮੈਂ ਆਪਣੇ ਭਰਾ ਨੂੰ ਫੋਨ ਕਰਤਾ ਜਿੰਨਾ ਚਿਰ ਮੇਰਾ ਭਰਾ ਆਇਆ ਵਾ ਇਹ ਉੱਥੇ ਪਹੁੰਚ ਚੁੱਕੇ ਸੀ ਇਹਨਾਂ ਨੇ ਆਉਂਦਿਆਂ ਹੀ ਮੈਨੂੰ ਗਾਲੀ ਗਲੋਚ ਕਰਨਾ ਸ਼ੁਰੂ ਕਰਤਾ ਪਹਿੰਦਿਆਂ ਹੀ ਸੰਦੀਪ ਨੇ ਆਪਣੀ ਦਸਤੀ ਕਿਰਪਾਨ ਦੇ ਨਾਲ ਮੇਰੇ ਤੇ ਵਾਰ ਕੀਤਾ ਜੋ ਮੇਰੀ ਖੱਬੀ ਬਾਹ ਤੇ ਵਾਰ ਹੋਇਆ ਉਸ ਤੋਂ ਬਾਅਦ ਇਹਦੇ ਫਾਦਰ ਬਲਵਿੰਦਰ ਸ਼ਰਮਾ ਨੇ ਆਪਣੇ ਸਵੋਟੇ ਦੇ ਨਾਲ ਮੇਰੇ ਸਿੱਧਾ ਸਿਰ ਤੇ ਵਾਰ ਕੀਤਾ ਜੋ ਮੈਂ ਆਪਣੇ ਸੱਜੇ ਹੱਥ ਨਾਲ ਡੱਕਣ ਦੀ ਕੋਸ਼ਿਸ਼ ਕੀਤੀ ਤੇ ਮੇਰੀ ਉਂਗਲੀ ਤੇ ਮਿਡਲ ਫਿੰਗਰ ਤੇ ਵਾਰ ਹੋਇਆ ਫਿਰ ਇਹਦੇ ਮਾਸੀ ਦੇ ਮੁੰਡੇ ਨੇ ਮੇਰੇ ਡੋਲੇ ਤੇ ਡਾਂਗ ਮਾਰੀ ਆ ਵੇਖੋ ਉਹਨੇ ਮੇਰੇ ਡੋਲੇ ਤੇ ਡਾਂਗ ਮਾਰੀ ਆ ਜਦੋਂ ਉਹਨੇ ਮੇਰੇ ਡਾਂਗ ਮਾਰੀ ਆ ਤੇ ਮੈਂ ਬੇਹੋਸ਼ ਹੋ ਕੇ ਡਿੱਗ ਪਿਆ ਇਹ ਸਾਰਾ ਵਾਕਿਆ ਮੇਰੇ ਭਰਾ ਨੇ ਉੱਥੇ ਖੜ ਕੇ ਵੇਖਿਆ ਮੇਰਾ ਭਰਾ ਰੌਲਾ ਪਾਉਂਦਾ ਰਿਹਾ ਵੀ ਨਾ ਕਰੋ ਨਾ ਕਰੋ ਹਾਂ ਕੋਈ ਮੇਰਾ ਭਰਾ ਵੀ ਉਹਨੇ ਚ ਨੂੰ ਆ ਮੇਰਾ ਭਰਾ ਵੀ ਉੱਥੇ ਆ ਗਿਆ ਤੇ ਉਹ ਛਡਾਉਂਦਾ ਰਿਹਾ ਸਾਨੂੰ ਤੇ ਜਦੋਂ ਮੈਂ ਬੇਹੋਸ਼ ਹੋ ਗਿਆ ਮੇਰਾ ਭਰਾ ਮੈਨੂੰ ਚੁੱਕ ਕੇ ਇੱਥੇ ਸਰਕਾਰੀ ਹਸਪਤਾਲ ਲਿਆਇਆ ਰਸਤੇ ਚ ਆਉਂਦੇ ਆਉਂਦੇ ਇਹ 5 ਤਰੀਕ ਨੂੰ ਹੀ ਜਿੱਦਣ ਸਾਡਾ ਝਗੜਾ ਹੋਇਆ ਉਸੇ ਦਿਨ ਉਹ ਮੇਰਾ ਭਰਾ ਇੱਥੇ ਮੈਨੂੰ ਸਰਕਾਰੀ ਹਸਪਤਾਲ ਲਿਆ ਕੇ ਉਹਨੇ ਮੈਨੂੰ ਦਾਖਲ ਕਰਾ ਦਿੱਤਾ ਆ ਵੇਖੋ ਸਾਡੇ ਕੋ ਪੁਖਤਾ ਪ੍ਰੂਫ ਹੈਗੇ ਨੇ ਅਸੀਂ 5 ਤਰੀਕ ਨੂੰ ਇੱਥੇ ਦਾਖਲ ਹੋਏ ਹਾਂ ਸਰਕਾਰੀ ਹਸਪਤਾਲ ਤੇ ਹਲੇ ਤੱਕ ਮੈਂ ਜੇਰੇ ਇਲਾਜ ਹਾਂ ਬਾਕੀ ਇਹ ਸੰਦੀਪ ਡਾਕਟਰ ਸੰਦੀਪ ਇਹਦੀ ਮਾਸੀ ਦਾ ਮੁੰਡਾ ਗੁਰਪ੍ਰਤਾਪ ਰਾਏ ਤੇ ਇਹਦਾ ਫਾਦਰ ਬਲਵਿੰਦਰਪਾਲ ਤੇ ਦੋ ਜਿਹੜੇ ਉਹ ਬੰਦੇ ਇਹਨਾਂ ਨੇ ਸੱਦੇ ਇਹਨਾਂ ਪੰਜਾਂ ਜਣਿਆਂ ਨੇ ਸਲਾਹ ਕਰਕੇ ਮੇਰੇ ਤੇ ਹਮਲਾ ਕੀਤਾ ਆ ਤੇ ਜੋ ਵੀ ਮੈਂ ਪ੍ਰਸ਼ਾਸਨ ਤੋਂ ਇਹੋ ਬੇਨਤੀ ਕਰਦਾ ਆ ਵਾ ਕਿ ਇਹਨਾਂ ਤੇ ਸਖਤੇ ਸਖਤ ਕਾਰਵਾਈ ਕੀਤੀ ਜਾਵੇ ਤੇ ਮੈਨੂੰ ਇਨਸਾਫ ਦਿੱਤਾ ਜਾਵੇ। ਇੱਕ ਮੇਰੀ ਗੁਜਾਰਿਸ਼ ਹੋਰ ਹੈ ਪ੍ਰਸ਼ਾਸਨ ਤੋਂ ਜਿਹੜਾ ਡਾਕਟਰ ਸੰਦੀਪ ਦਾ ਮਾਸੀ ਦਾ ਬੇਟਾ ਜਿਹੜਾ ਇੰਟਰਫੇਅਰ ਕਰਦਾ ਹੌਸਪੀਟਲ ਦੇ ਵਿੱਚ ਜਿਹਦਾ ਉਸ ਹੌਸਪੀਟਲ ਦੇ ਵਿੱਚ ਕੋਈ ਲੈਣਾ ਦੇਣਾ ਨਹੀਂ ਹੈਗਾ ਇਹ ਭਾਈ ਵਾਲੀ ਮੇਰੀ ਤੇ ਡਾਕਟਰ ਦਿੱਤਿਕਾ ਦੀ ਆ ਪਰ ਉਹ ਗੁਰਪ੍ਰਤਾਪ ਰਾਏ ਉਸ ਹੌਸਪੀਟਲ ਦੇ ਵਿੱਚ ਬਹੁਤ ਦਖਲਅੰਦਾਜ਼ੀ ਕਰਦਾ ਦੂਸਰੀ ਗੱਲ ਉਹ ਬੰਦਾ ਡਰੱਗਸ ਲੈਂਦਾ ਆ ਉਹ ਸਮੈਗ ਪੀਂਦਾ ਆ ਉਹਦਾ ਡੋਪ ਟੈਸਟ ਕੀਤਾ ਜਾਵੇ ਉਹਨੂੰ ਦੋ ਵਾਰੀ ਤੇ ਹੌਸਪੀਟਲ ਦੇ ਬਾਥਰੂਮ ਦੇ ਵਿੱਚੋਂ ਕੱਢਿਆ ਗਿਆ ਏ ਡਿੱਗੇ ਨੂੰ ਕਿਉਂਕਿ ਉਹ ਟੀਕੇ ਲਾਉਂਦਾ ਇੰਜੈਕਸ਼ਨ ਲਾਉਂਦਾ ਆ ਜਿਸ ਕਰਕੇ ਮੈਂ ਕਈ ਵਾਰ ਡਾਕਟਰ ਰਿਤਿਕਾ ਨੂੰ ਕਿਹਾ ਆ ਵੀ ਇਹਨੂੰ ਇੱਥੋਂ ਭੇਜ ਦੋ ਇਹਨੂੰ ਇੱਥੋਂ ਕੱਢ ਦੋ ਪਰ ਉਹਨਾਂ ਨੇ ਮੇਰੀ ਇੱਕ ਨਹੀਂ ਸੁਣੀ ਦੂਸਰੀ ਗੱਲ ਉਹ ਅਨਪ੍ਰੋਫੈਸ਼ਨਲ ਬੰਦਾ ਡਰੱਗੇਸਟ ਬੰਦਾ ਉਹ ਉੱਥੇ ਪ੍ਰੈਕਟਿਸ ਕਰਦਾ ਆ ਹਸਪੀਟਲ ਦੇ ਵਿੱਚ 10th ਪਾਸ ਬੰਦਾ ਆ ਉਹ ਉੱਥੇ ਪ੍ਰੈਕਟਿਸ ਕਰਦਾ ਹੈ ਜੋ ਕਿ ਮਰੀਜ਼ਾਂ ਦੇ ਲਈ ਬਹੁਤ ਖਤਰਨਾਕ ਇਹ ਚੀਜ਼ ਹੈਗੀ ਆ ਵੀ ਇੱਕ ਜਿਹੜਾ ਬੰਦਾ ਅਨਪ੍ਰੋਫੈਸ਼ਨਲ ਆ ਉੱਥੇ ਜਾ ਕੇ ਪ੍ਰੈਕਟਿਸ ਕਰੇ ਤੋ ਮੇਰੀ ਪ੍ਰਸ਼ਾਸਨ ਤੋਂ ਇਹ ਗੁਜਾਰਿਸ਼ ਆ ਮੈਨੂੰ ਇਨਸਾਫ ਦਿੱਤਾ ਜਾਵੇ ਮੇਰੇ ਨਾਲ ਬਹੁਤ ਤਕਾ ਹੋ ਰਿਹਾ ਆ ਇਹ ਡਾਕਟਰ ਸੰਦੀਪ ਇਹਦਾ ਫਾਦਰ ਬਲਵਿੰਦਰਪਾਲ ਇਹਦੇ ਮਾਸੀ ਦਾ ਬੇਟਾ ਗੁਰਪ੍ਰਤਾਪ ਰਾਏ ਇਹ ਮੈਨੂੰ ਬਹੁਤ ਪਰੇਸ਼ਾਨ ਕਰ ਰਿਹਾ ਸੀ ਪਿਛਲੇ 2 ਮਹੀਨਿਆਂ ਤੋਂ ਇਹਨਾਂ ਨੇ ਮੇਰੇ ਨਾਲ ਬਹੁਤ ਤਕਾ ਕੀਤਾ ਆ ਸੋ ਮੇਰੀ ਗੁਜਾਰਿਸ਼ ਇਹ ਹੋਈ ਕਿ ਮੈਨੂੰ ਇਨਸਾਫ ਮਿਲੇ ਇਹ ਸਾਡੇ ਕੋਲ ਜਿਹੜਾ ਹਰਪ੍ਰੀਤ ਜੋਸ਼ੀ ਆ ਇਹ 5 ਤਰੀਕ ਨੂੰ ਆਇਆ ਤੇ ਸਵੇਰ 6:25 ਵਜੇ ਆਇਆ ਜੀ ਇਹ ਸ਼ਾਮ ਨੂੰ ਜੀ ਹਾਂਜੀ ਸ਼ਾਮ ਨੂੰ 5 ਤਰੀਕ ਨੂੰ ਹਾਂਜੀ ਇਹ ਇਹ ਕਿਨੇ ਜਣੇ ਦਰ ਹੋਏਗੀ ਇਹ ਇੱਕ ਜਣੇ ਦਖਲਾ ਹੈ ਜੀ ਕੀ ਨਾਮ ਆਉਂਦਾ ਇਹਨਾਂ ਦਾ ਨਾਮ ਹੈਗਾ ਜੀ ਹਰਪੀ ਸਿੰਘ ਸਾਨੂੰ ਅਭਜੀਤ ਕੁਮਾਰ ਜੀ ਕਿਥੇ ਸਟਾਹਨਰ ਕੀ ਸ਼ੋਹ ਇਹ ਇੱਕ ਪੈਰ ਨੇ ਤੇ ਬਾਹ ਤੇ ਹੈ ਜੀ ਇੱਕ ਉਹਦੇ ਸੱਜੇ ਹੱਥ ਤੇ ਹੈ ਕੀ ਰਿਜ਼ਲਟ ਆਇਆ ਇਹਨਾਂ ਦਾ ਜੀ ਐਮਐਲਆਰ ਐਮਐਲਆਰ ਇਹਨਾਂ ਦੇ ਜੋ ਵੀ ਸੀਗਾ ਅੰਡਰ ਐਕਸ ਰੱਖਿਆ ਸੀਗਾ ਤੇ ਉਹਦੇ ਵਿੱਚ ਫ੍ਰੈਕਚਰ ਆਈ ਬਾਹ ਦਾ ਅੱਛਾ ਜੀ ਹਾਂ ਤੇ ਉਹ ਰਿਪੋਰਟ ਜਿਹੜੀ ਥਾਣੇ ਭੇਜੀ ਕਿ ਇਹ ਜੀ ਆਪਣੇ ਰਿਤਕਾ ਆ ਵਾਈਫ ਆ ਡਾਕਟਰ ਸੰਦੀਪ ਸ਼ਰਮਾ ਉਹਨਾਂ ਦੇ ਬਿਆਨਾਂ ਦੇ ਉੱਤੇ 101 ਮਕਦਮਾ ਨੰਬਰ 5825 ਬੰਦੀਆਂ ਤਰ੍ਹਾਂ ਦਾ ਦਰਜ ਕੀਤਾ ਆ ਤੇ ਦੂਸਰੀ ਪਾਰਟੀ ਨੇ ਦੀ ਵੀ ਐਮਐਲਆਰ ਆਈਏ ਉਹਦੇ ਬਾਰੇ ਦੁਜੀਏ ਕਰ ਰਹੇ ਆ ਵੈਰੀਫਾਈਡ ਜੋ ਉਹਨਾਂ ਦਾ ਹੋਏਗਾ ਉਹਦੇ ਮੁਤਾਬਕ ਫਿਰ ਕਾਰਵਾਈ ਕੀਤੀ ਜਾਏਗੀ ਕੀ ਕਾਰਨ ਸੀ ਝਗੜੇ ਦਾ ਝਗੜੇ ਦਾ ਕੋਈ ਇਹਨਾਂ ਦਾ ਆਪਸ ਦੇ ਵਿੱਚ ਹਸਪੀਟਲ ਦੇ ਕੋਈ ਪੈਸੇ ਪੂਸੇ ਦਾ ਆ ਲੈਣ ਦੇਣ ਦਾ ਜਿਹਦੇ ਕਰਕੇ ਇਹਨਾਂ ਦਾ ਕੋਈ ਝਗੜਾ ਹੋਇਆ ਹੈ ਕਾਰਵਾਈ ਕੀਤੀ ਜਾ ਰਹੀ ਹੈ ਕਾਰਵਾਈ ਇਹਨਾਂ ਦੀ ਕੀਤੀ ਜਾ ਰਹੀ ਹੈ ਜੀ ਦੂਜੀ ਜੋ ਵੀ ਐਮਐਲਆਰ ਦੇ ਮੁਤਾਬਕ ਹੋਏਗੀ ਉਹ ਵੀ ਦੂਸਰੀ ਪਾਰਟੀ ਦੇ ਕਾਰਵਾਈ ਕੀਤੀ ਜਾਏਗੀ ਫਿਰਨ ਰਿਤਕਾ ਦੇ ਬਿਆਨਾਂ ਦੇ ਉੱਤੇ ਪਰਚਾ ਦਰਜ ਕੀਤਾ ਹੈ